ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਫਰਾਕ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇਹ ਅੱਜ ਵਾਲੀ ਜੋ ਫਰਾਕ ਆ, ਅਠੱਤੀ ਇੰਚ ਤਿਆਰ ਹੈ ਜੀ। ਇਹ ਬਾਰਾਂ ਤੋਂ ਤੇਰਾਂ ਸਾਲ ਦੀ ਗੁੜੀਆ ਦੇ ਲਈ ਆਪਾਂ ਫਰਾਕ ਬਣਾ ਰਹੇ ਹਾਂ, ਠੀਕ ਹੈ ਜੀ। ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ। ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਇਹਨਾਂ ਦੀ ਲੰਬਾਈ ਹੈਗੀ ਅਠੱਤੀ ਇੰਚ ਜੀ, ਛਾਤੀ ਪੰਦਰਾਂ, ਕਮਰ ਤੇਰਾਂ, ਹਿੱਪ ਪੰਦਰਾਂ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ। ਆ ਦੇਖੋ, ਇਹਨਾਂ ਦੀ ਹੁਣ ਆਪਾਂ ਸਭ ਤੋਂ ਪਹਿਲਾਂ ਉੱਪਰਲੀ ਬਾਡੀ ਉਤਾਰਾਂਗੇ, ਠੀਕ ਹੈ ਜੀ। ਬਾਡੀ ਉਤਾਰਨੀ ਆ ਜਿਹੜੀ ਬਾਰਾਂ ਤੇਰਾਂ ਤੋਂ ਚੌਦਾਂ ਇੰਚ ਹੁੰਦੀ ਆ, ਬਾਰਾਂ, ਆਪਾਂ ਇੱਥੇ ਤੇਰਾਂ ਦੀ ਕਟਾਈ ਕਰਾਂਗੇ। ਇਹਨਾਂ ਦੀ ਬਾਡੀ ਆ ਜਿਹੜੀ ਅੱਧਾ ਇੰਚ ਡੇ ਅੱਧਾ ਇੱਕ ਇੰਚ, ਪੌਣਾ ਕੁ ਇੰਚ ਕੰਧੇ ਦੀ ਸਿਲਾਈ 'ਚ ਜਾ ਵੜੂਗੀ, ਇੰਚ ਜਿਹੜੇ ਆਪਾਂ ਵਾਲ ਪਾਵਾਂਗੇ ਉਹਨਾਂ ਦੀ ਸਿਲਾਈ 'ਚ ਕੱਟਿਆ ਜਾਣਾ, ਠੀਕ ਹੈ ਜੀ। ਤੇਰਾਂ ਇੰਚ ਦੀ ਕਟਿੰਗ ਕਰਾਂਗੇ, ਗਿਆਰਾਂ ਗਿਆਰਾਂ ਇੰਚ ਇਹਨਾਂ ਦੀ ਬਾਡੀ ਤਿਆਰ ਰਹਿ ਜੂਗੀ, ਠੀਕ ਹੈ ਜੀ। ਆਪਾਂ ਫੀਤੇ ਦਾ ਦੂਸਰੀ ਸਾਈਡ ਕਰਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਤੇਰਾਂ ਇੰਚ ਬਾਡੀ ਦੀ ਕਟਾਈ ਕਰਾਂਗੇ ਆਪਾਂ, ਗਿਆਰਾਂ ਇੰਚ ਤਿਆਰ ਰਹਿ ਜੂ ਜੀ। ਦੋ ਇੰਚ ਮਾਰਜਨ ਰਹੂਗਾ ਕਿਉਂਕਿ ਉੱਪਰ ਕੰਧੇ ਦੀ ਸਿਲਾਈ ਲੱਗਣੀ ਹੈ, ਨੀਚੇ ਬਲਾਂ ਤੇ ਸਿਲਾਈ ਲੱਗੂਗੀ, ਠੀਕ ਹੈ ਜੀ। ਤੇਰਾਂ ਤੇਰਾਂ ਇੰਚ ਦੀ ਇੱਦਾਂ ਕਰਕੇ ਕਟਾਈ ਕਰ ਲਿਓ ਬਾਡੀ ਦੀ, ਜਿਹੜੀ ਉੱਪਰਲੀ ਬਾਡੀ ਹੁੰਦੀ ਹੈ ਉਹਦੀ ਕਟਾਈ ਹੋ ਰਹੀ ਹੈ ਇਹ। ਆ ਲਓ ਜੀ, ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਆਹ ਵੈਸੇ ਕੱਪੜਾ ਦੇਖ ਲਓ ਜੀ, ਪਹਿਲਾਂ ਕੱਲਾ ਡਬਲ ਫੋਲਡਿੰਗ ਕੀਤਾ, ਡਬਲ ਫੋਲਡਿੰਗ ਕਰਤੀ, ਡਬਲ ਪੱਲਾ ਲੈ ਜੂਗਾ, ਮੂਹਰਲਾ ਪੱਲਾ ਤੇ ਬੈਕ ਦਾ, ਠੀਕ ਹੈ ਜੀ, ਬਾਡੀ ਦਾ ਉੱਪਰਲੀ ਦਾ। ਆ ਲਓ ਜੀ, ਤੇਰਾਂ ਇੰਚ ਦੀ ਕਟਾਈ ਕਰ ਦਿਓ, ਆਪਾਂ ਮਿਲਦੇ ਹਾਂ ਤੁਹਾਨੂੰ ਫਿਰ ਕੈਂਚੀ। ਹਾਂਜੀ, ਆਹ ਆਪਾਂ ਤੇਰਾਂ ਇੰਚ ਦੀ ਇਹਨਾਂ ਦੀ ਬਾਡੀ ਉਤਾਰਤੀ, ਅਠੱਤੀ ਇੰਚ ਲੰਬਾਈ ਆ, ਠੀਕ ਹੈ ਜੀ। ਇੱਕ ਗੱਲ ਹੋਰ ਹੈ ਇਹਦੇ ਵਿੱਚ, ਆ ਦੇਖੋ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਰੱਖ ਲੈਣਾ, ਤੇਰਾਂ ਇੰਚ ਇਹ ਹੋ ਗਿਆ। ਉਦੋਂ ਬਾਅਦ ਲੰਬਾਈ ਦੀ ਮਾਰਕਿੰਗ ਕਰ ਲਿਓ, ਠੀਕ ਹੈ ਜੀ। ਅਠੱਤੀ ਤਿਆਰ ਆ, ਆਪਾਂ ਚਾਲੀ ਦੀ ਕਟਾਈ ਕਰਨੀ ਹੈ ਇਹਨਾਂ ਦੀ ਫਰਾਕ ਦੀ, ਦੋ ਇੰਚ ਮਾਰਜਨ ਵਿੱਚ ਵੀ ਆਉਣਾ, ਠੀਕ ਹੈ। ਅਠੱਤੀ ਤਿਆਰ ਆ ਇਹਨਾਂ ਦੀ, ਚਾਲੀ ਤੋਂ ਇਕਤਾਲੀ ਦੀ ਦੀ ਤਿਆਰੀ ਕਰ ਲਿਓ, ਠੀਕ ਹੈ। ਫਰਾਕ ਦੀ ਇਕਤਾਲੀ ਇੰਚ ਹੀ ਕਰ ਲਓ। ਆ ਲਓ ਜੀ, ਹੁਣ ਇਹਦੀ ਉੱਪਰਲੀ ਬਾਡੀ ਤਾਂ ਆਪਾਂ ਤੇਰਾਂ ਇੰਚ ਰਹਿ ਹੀ ਰਹੀ ਗਈ, ਉਹ ਕਟਿੰਗ ਕਰਤੀ ਆ, ਦੇਖੋ ਜੀ। ਹੁਣ ਇਹਦਾ ਆਹ ਮਿਲ ਲੈਣਾ ਕਿੰਨੀ ਰਹੀ ਆ ਇਹ ਪੱਲਾ ਜਿਹੜਾ ਨੀਚੇ ਵਾਲਾ, ਅਠਾਈ ਇੰਚ ਆ ਜੀ। ਅਠਾਈ ਇੰਚ ਦੇ ਦੋ ਪੱਲਿਆਂ ਦੀ ਕਟਾਈ ਕਰਾਂਗੇ ਆਪਾਂ। ਇਹ ਫੁੱਲ ਵਾਲ ਪਾ ਕੇ ਬਣਾਉਣੀ ਆ ਜਿਹੜੀ ਫਰਾਕ ਹੈਗੀ, ਇਹ ਬੱਚੇ ਦੀ ਆ, ਠੀਕ ਹੈ ਜੀ। ਤੇਰਾਂ ਤੋਂ ਬਾਰਾਂ ਤੋਂ ਤੇਰਾਂ ਸਾਲ ਦਾ ਬੱਚਾ, ਉਹਦੀ ਫਰਾਕ ਆ, ਠੀਕ ਹੈ ਜੀ। ਇਹ ਉਹਨਾਂ ਨੇ ਕਿਹਾ ਵੀ ਫੁੱਲ ਵਾਲ ਬਣਾਉਣੇ ਆ ਇਹਦੇ ਵਿੱਚ, ਤੇ ਉਹਦਾ ਕਰਕੇ ਆਪਾਂ ਕੱਪੜਾ ਜਿਹੜਾ ਹੋਊਗਾ ਅਠਾਈ ਇੰਚ ਦੇ, ਅਠਾਈ ਅਠਾਈ ਇੰਚ ਦੇ ਦੋ ਪੱਲੇ ਲਵਾਂਗੇ ਜੀ, ਬੈਕ ਦਾ ਤੇ ਫਰੰਟ ਦਾ। ਇਹਦੀ ਚੌੜਾਈ ਬਣ ਜੂਗੀ ਪੱਲਿਆਂ ਦੀ ਵੀਹ ਵੀਹ ਪਲੱਸ ਚਾਲੀ, ਚਾਲੀ ਇੰਚ ਇੱਕ ਪੱਲੇ ਦੀ ਚੌੜਾਈ ਬਣ ਜਾਣੀ ਆ, ਜੋ ਕਿ ਆਪਾਂ ਨੂੰ ਕਮਰ ਤੇ ਚਾਹੀਦਾ ਸਿਰਫ ਪੰਦਰਾਂ ਇੰਚ, ਉਹਦੇ ਵਿੱਚ ਵਲ ਫੁੱਲ ਪੈਣਗੇ ਜੀ। ਠੀਕ ਹੈ ਜੀ। ਇਸ ਤਰ੍ਹਾਂ ਅਠਾਈ ਅਠਾਈ ਇੰਚ ਦੇ ਫਿਰ ਪਹਿਲਾਂ ਬਾਡੀ ਉਤਾਰਤੀ ਜੀ ਤੇਰਾਂ ਇੰਚ, ਫਿਰ ਆਪਾਂ ਇਹਦੀ ਕਟਾਈ ਦੱਸਦੇ ਹਾਂ ਤੁਹਾਨੂੰ। ਆਹ ਦੇਖੋ, ਹੁਣ ਅਠਾਈ ਅਠਾਈ ਇੰਚ ਦੇ ਦੋ ਪੱਲੇ ਉਤਾਰ ਲਿਓ ਇਸ ਤਰ੍ਹਾਂ। ਇਸ ਤਰ੍ਹਾਂ ਨਾ ਦੋ ਜੀ, ਭੁਲੇਖੇ 'ਚ ਨਾ ਰਹਿ ਜਾਓ ਵੀ ਇਹਨਾਂ ਨੇ ਫੋਲਡਿੰਗ ਕੀਤੀ ਇਸ ਤਰ੍ਹਾਂ ਦੋ, ਨਹੀਂ ਜੀ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੂਜੂ ਲੋਟ ਤੁਹਾਨੂੰ ਮੈਂ ਦੱਸਦੀ ਹਾਂ। ਇੱਕ ਪੱਲਾ ਇਹ ਹੋ ਗਿਆ ਅਠਾਈ ਇੰਚ ਦਾ, ਉਸ ਤੋਂ ਅੱਗੇ ਫਿਰ ਅਠਾਈ ਇੰਚ ਦਾ ਉਤਾਰ ਲਿਓ। ਆ ਲਓ ਜੀ, ਆ ਲਓ ਜੀ, ਅਠਾਈ ਅਠਾਈ ਇੰਚ ਦੇ ਉਤਾਰਨੇ ਆ ਇਹ ਪੱਲੇ। ਠੀਕ ਹੈ ਜੀ। ਆਪਾਂ ਹੁਣ ਇਹਨਾਂ ਪੱਲਿਆਂ ਦੀ ਕਟਿੰਗ ਕਰ ਲਈਏ, ਤੁਹਾਨੂੰ ਦੱਸਦੇ ਹਾਂ ਫਿਰ ਉਸ ਤੋਂ ਬਾਅਦ। ਹਾਂਜੀ, ਆਹ ਆਪਾਂ ਜਿਹੜਾ ਬਾਡੀ ਦਾ ਕੱਪੜਾ ਉਤਾਰਿਆ ਸੀਗਾ ਜੀ ਤੇਰਾਂ ਇੰਚ, ਇਹਨਾਂ ਦੋਨਾਂ ਪੱਲਿਆਂ ਨੂੰ ਅਲੱਗ-ਅਲੱਗ ਕਰਕੇ ਜਿਵੇਂ ਆਪਾਂ ਜੈਂਪਰ ਦੀ ਕਟਾਈ ਕਰਦੇ ਨਾ, ਉਸ ਤਰ੍ਹਾਂ ਅਲੱਗ-ਅਲੱਗ ਫੋਲਡਿੰਗ ਕਰ ਲਿਓ ਇਹਨਾਂ ਦੀ। ਆ ਲਓ ਜੀ, ਇਹਨਾਂ ਦੇ ਫਲਾਵਰਾਂ ਦਾ ਕੋਈ ਚੱਕਰ ਨਹੀਂ, ਉਹ ਆਪਾਂ ਦੇਖ ਚੁੱਕੇ ਹਾਂ। ਕਿੱਦਾਂ ਵੀ ਮਰਜ਼ੀ ਕਰ ਲਿਓ, ਉੱਪਰ ਨੂੰ ਕਰ ਲਓ, ਨੀਚੇ ਨੂੰ ਕਰ ਲਓ, ਦੋਨੋਂ ਸਾਈਡਾਂ ਨੂੰ ਫਲਾਵਰਸ ਜਾ ਰਹੇ ਆ। ਠੀਕ ਹੈ ਜੀ। ਆਹ ਦੇਖੋ ਜੀ, ਆਹ ਲਓ, ਇਹਨਾਂ ਦੇ ਦੋਨੇ ਪੱਲੇ ਇੱਕ ਦੂਜੇ ਦੇ ਉੱਪਰ ਰੱਖ ਲਿਓ। ਆਹ ਲਓ, ਠੀਕ ਹੈ ਜੀ, ਇਸ ਤਰ੍ਹਾਂ। ਆਹ ਲਓ ਜੀ, ਇਹ ਹੋ ਗਿਆ। ਠੀਕ ਹੈ ਜੀ। ਹੁਣ ਜੋ ਇਹਨਾਂ ਦਾ ਤੀਰਾ ਉਹ ਗਿਆਰਾਂ ਇੰਚ, ਆਪਾਂ ਸਾਢੇ ਪੰਜ ਇੰਚ ਇੱਥੋਂ ਕੱਟਾਂਗੇ ਤੀਰਾ। ਸੇਮ ਜੈਂਪਰ ਵਾਂਗੂ ਹੀ ਕਟਾਈ ਕੀਤੀ ਜਾਂਦੀ ਹੈ ਜੀ। ਤੀਰਾ ਸਾਢੇ ਪੰਜ ਇੰਚ ਇੱਥੋਂ ਕਟਾਈ ਹੋਊਗੀ। ਠੀਕ ਹੈ ਜੀ। ਮੋਢੇ ਦੀ ਹੋਊਗੀ ਸਾਢੇ ਛੇ ਇੰਚ ਦੀ, ਛੇ ਕੁ ਇੰਚ ਦੀ ਕਰ ਲਓ ਜੀ, ਬੱਚੇ ਦਾ ਹੀ ਆ, ਛੇ ਇੰਚ ਦੀ ਬਹੁਤ ਆ। ਆ ਲਓ ਜੀ, ਇੱਥੋਂ ਸਾਢੇ ਪੰਜ ਕੀਤਾ, ਇੱਥੋਂ ਪੰਜ ਕਰਿਓ ਜੀ। ਉਸ ਤਰ੍ਹਾਂ ਆਪਾਂ ਕਟਾ ਕਾਟ ਪਾਵਾਂਗੇ ਇਹਦੇ 'ਚ। ਠੀਕ ਹੈ ਜੀ। ਐਟੋਮੈਟਿਕਲੀ ਫਰੋਕ ਦੀ ਕਟਾਈ ਸੋਹਣੀ ਬਣ ਜੂਗੀ, ਕਾਟ ਪੈ ਜੂਗੀ ਮੋਢੇ ਦੀ। ਵੈਸੇ ਇੱਕ ਹੋਰ ਚੱਕਰ ਆ ਜੀ, ਜਿਹੜੀ ਫਰੋਕ ਦੇ ਵਿੱਚ ਨਾ ਆਪਾਂ ਬਾਜੂ ਨਹੀਂ ਉਤਾਰਦੇ, ਉਹਦੇ ਵਿੱਚ ਜਿਹੜੀ ਆ ਫਰੰਟ ਦੀ ਕਾਟ ਪੈਂਦੀ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਕਾਟ ਪਾਓ ਜਾਂ ਨਾ ਪਾਓ। ਠੀਕ ਹੈ ਜੀ, ਉਹ ਤੁਹਾਡੀ ਇੱਛਾ ਹੁੰਦੀ ਆ। ਜਿਹਦੇ ਵਿੱਚ ਸਿਰਫ ਕੰਨੀ ਲੱਗਦੀ ਆ ਬਾਹਾਂ ਦੇ ਉੱਪਰ ਨਾ, ਕੰਨੀ ਇੱਦਾਂ ਕੱਪੜੇ ਦੀ ਫਿਨਿਸ਼ਿੰਗ ਦੇ ਕੇ ਲੱਗ ਜਾਂਦਾ ਕੱਪੜਾ ਸਲੀਵ, ਉਹਨੂੰ ਆਪਾਂ ਸਲੀਵਲੈਸ ਬਾਜੂ ਕਹਿੰਦੇ ਹੈਗੇ, ਹੈ ਨਾ। ਬਾਕੀ ਆਪੋ ਆਪਣੀ ਬੋਲੀ ਦਾ ਹਿਸਾਬ ਹੁੰਦਾ ਗਾ। ਠੀਕ ਹੈ ਜੀ। ਉਹਦੇ 'ਚ ਕਾਟ ਪਾਉਣ ਦੀ ਜ਼ਰੂਰਤ ਨਹੀਂ। ਇਹਦੇ 'ਚ ਹੁਣ ਆਪਾਂ ਪੰਦਰਾਂ ਇੰਚ ਤਿਆਰ ਬਾਜੂ ਲਾਉਣੀ ਹੈਗੀ। ਠੀਕ ਹੈ ਜੀ। ਉਹ 'ਤੇ ਆਪਾਂ ਪਾਵਾਂਗੇ ਡੇਢ ਕੁ ਇੰਚ ਦੀ ਪਾ ਦਾਂਗੇ, ਫਰੰਟ ਪੱਲੇ ਦੀ ਆ ਅਤੇ ਬੈਕ ਦੀ ਪਾ ਦਾਂਗੇ ਤਿੰਨ, ਕਟਾਈ ਕਰ ਦਿਓ।
ਠੀਕ ਹੈ ਜੀ। ਆ ਦੇਖਦਾ ਹੋਊਗਾ ਤੁਹਾਨੂੰ ਮਾਰਕ। ਆ ਲਓ ਜੀ, ਇਹ ਹੋ ਗਿਆ। ਤੇ ਇੱਕ ਹੋਰ ਚੀਜ਼ ਆ, ਇੱਥੇ ਨਾ ਆਪਾਂ ਜਿਹੜਾ ਪਲੇਟ ਦੇ ਉਹ ਲਾਉਂਦੇ ਆਗੇ, ਇਹ ਲਾਵਾਂਗੇ ਜ਼ਰੂਰ ਜੀ, ਠੀਕ ਹੈ। ਇੱਥੋਂ ਆਪਾਂ ਪਾ ਦਾਂਗੇ, ਬਸ ਇੰਨੇ ਕੀ ਪੈਣਗੇ ਦਸ ਇੰਚ ਤੇ ਪੈ ਕੇ, ਤੇ ਇਹਦੇ ਨਾਲ ਫਿਟਿੰਗ ਵਧੀਆ ਬਣੂਗੀ ਬੱਚੇ ਦੀ, ਠੀਕ ਹੈ ਜੀ। ਇਹ ਪਲੇਟ ਪਾ ਦਿਓ ਤੁਸੀਂ। ਆਪਾਂ ਜਿਹੜੀ ਸਪੇਸ ਇੱਥੇ ਸਾਢੇ ਤਿੰਨ ਇੰਚ ਦੀ ਰੱਖਦੇ ਹਾਂ, ਉੱਥੇ ਢਾਈ ਇੰਚ ਹੀ ਰੱਖਣਾ, ਕਿਉਂਕਿ ਬੱਚਾ ਨਾ ਢਾਈ ਕੁ ਇੰਚ ਦੀ ਰੱਖ ਲਿਓ, ਠੀਕ ਹੈ ਜੀ। ਇੱਥੋਂ ਇੱਦਾਂ ਦੋਨੇ ਪਾਸੇ ਪਾ ਦਿਓ, ਬੈਕ ਤੇ ਵੀ ਫਰੰਟ ਤੇ ਵੀ। ਫਿਰ ਇਹ ਜਿਹੜਾ ਵਾਲਾ ਵਾਲਾਂ ਦਾ ਸੈਂਟਰ ਆਟੋਮੈਟਿਕਲੀ ਨਿਕਲਣਾ, ਇੰਨੀ ਚੀਜ਼ ਦੇ ਵਿੱਚ ਆਪਾਂ ਵਾਲ ਨਹੀਂ ਪਾਵਾਂਗੇ, ਆਹ ਚੀਜ਼ ਦੇ ਵਿੱਚ ਵਾਲ ਪੈਣੇ ਆ। ਅੱਗੇ ਤੁਹਾਡੀ ਮਰਜ਼ੀ ਆ, ਕਈ ਹੈ ਨਾ ਇੱਥੋਂ ਹੀ ਇੰਚ ਦਾ ਛੱਡ ਕੇ ਦੋਨੇ ਪਾਸੇ ਵਾਲ ਇੱਕੋ ਜਿਹੇ ਪਾ ਲੈਂਦੇ ਆ, ਜਿਵੇਂ ਤੁਹਾਨੂੰ ਅਗਲਾ ਕਸਟਮਰ ਕਹਿ ਕੇ ਜਾਂਦਾ ਉਸ ਹਿਸਾਬ ਨਾਲ ਕਰ ਲਿਓ ਫਿਰ ਤੁਸੀਂ। ਤੇ ਆਹ ਚੀਜ਼ਾਂ ਦਾ ਕੱਟ ਲਾ ਲਿਓ ਇੱਦਾਂ, ਸੈਂਟਰ ਦਾ ਵੀ ਲਾ ਲਿਓ ਤੇ ਪਾਸੇ ਦੇ ਵੀ ਲਾ ਲਿਓ, ਇਹਦੇ ਨਾਲ ਈਜੀ ਰਹਿੰਦਾ, ਠੀਕ ਹੈ ਜੀ। ਆ ਲਓ ਜੀ, ਹੁਣ ਆਪਣੇ ਕੋਲੇ ਜਿਹੜੇ ਇਹਨਾਂ ਦਾ ਆਹ ਮੋਢੇ ਦੀ ਕਟਾਈ ਪੈਣੀ ਆ, ਅੱਧੇ ਇੰਚ ਦੀ ਉਹ ਪੈਣੀ ਪੈਣੀ ਆ, ਦੋ ਇੰਚ ਦੀ ਚੌੜਾਈ ਰੱਖਿਓ ਗਲੇ ਦੀ ਬੱਚਾ ਕਰਕੇ, ਠੀਕ ਹੈ ਜੀ। ਆਹ ਪਾ ਲਿਓ ਇੱਦਾਂ, ਇਹ ਫਰਾਕ 'ਚ ਜ਼ਰੂਰ ਪੈਂਦੀ ਆ। ਹੁਣ ਇਹਨਾਂ ਦੀ ਜਿਹੜੀ ਕਮਰ ਆ ਜੀ ਚੌਦਾਂ ਇੰਚ ਆ ਹੈ ਨਾ ਆਪਣੇ ਕੋਲੇ ਤਿਆਰ ਕਮਰ, ਤਾਂ ਇਹਦੇ ਹਿਸਾਬ ਨਾਲ ਤੁਸੀਂ ਪਤਾ ਕੀ ਕਰੋਗੇ, ਪੰਤਾਲੀ ਤੋਂ ਰੱਖਣਾ ਆਪਾਂ, ਚਲੋ ਪੰਦਰਾਂ ਇੰਚ 'ਤੇ ਰੱਖ ਲਓ, ਸਾਢੇ ਸੱਤ, ਠੀਕ ਹੈ ਜੀ। ਇੱਥੇ ਇੱਥੋਂ ਹੁਣ ਇਹਨਾਂ ਦੀ ਕਮਰ ਆ ਜਿਹੜੀ ਉਹ ਚੌਦਾਂ ਗਈ ਹੈ ਨਾ, ਸੱਤ ਇੰਚ ਹੈਗਾ, ਆਪਾਂ ਅੱਧਾ ਇੰਚ ਦਾ ਮਾਰਜਨ ਵੀ ਰੱਖਣਾ ਕਿਉਂਕਿ ਪਲੇਟ ਵਿੱਚ ਪੈਣਾ ਗਾ। ਸਾਢੇ ਸੱਤ ਡੇਢ ਕੁ ਇੰਚ ਦਾ ਮਾਰਜਨ ਰੱਖਣਾ ਇੱਥੋਂ ਪਾਸੇ ਖੁੱਲ੍ਹਾ ਰੱਖਣਾ ਕਰਨਾ, ਸਿਰਫ ਇੰਨੀ ਚੀਜ਼ ਦੇ ਵਿੱਚ ਵਲ ਪੈਣੇ ਇਹਨਾਂ ਦੇ, ਠੀਕ ਹੈ ਜੀ। ਆਹ ਕੱਟ ਤੋਂ ਆਹ ਕੱਟ, ਜੇ ਕਸਟਮਰ ਤੁਹਾਨੂੰ ਅਗਲਾ ਕਹਿ ਕੇ ਵੀ ਗਿਆ ਵੀ ਫੁੱਲ ਪਾਉਣੇ, ਫਿਰ ਇੱਥੇ ਇੰਚ ਦੀ ਸਪੇਸ ਰੱਖਿਓ ਸੈਂਟਰ 'ਚ, ਸੈਂਟਰ 'ਚ ਇੰਚ ਦੀ ਜੇ ਤੁਸੀਂ ਕਹੋ ਤਾਂ ਆਪਾਂ ਵੀਡੀਓ ਫਿਰ ਇਹਨਾਂ ਦੀ ਸਟਿਚਿੰਗ ਦੀ ਵੀਡੀਓ ਵੀ ਪਾ ਦਾਂਗੇ, ਪਰ ਇੱਥੇ ਇੰਚ ਦੀ ਸਪੇਸ ਰੱਖ ਕੇ ਫਿਰ ਵਲ ਪੈਣਗੇ, ਨਹੀਂ ਤਾਂ ਵਲ ਜਿਵੇਂ ਹੁਣ ਕਸਟਮਰ ਕਈ ਵਾਰ ਕਹਿ ਜਾਂਦੇ ਵੀ ਵਿਚਾਲੇ ਸਾਡੇ ਪਲੇਟਾਂ ਦਾ ਮਾਰਜਨ ਰੱਖਦੇ ਹੋਏ ਫਿਰ ਵਲ ਪੈਣੇ, ਫਿਰ ਇੰਨੀ ਚੀਜ਼ 'ਚ ਵਲ ਪੈਣੇ ਆ। ਜਿਹੜਾ ਚਾਲੀ ਇੰਚ ਚੌੜਾਈ 'ਚ ਆਪਾਂ ਕੱਪੜਾ ਤਾਰਿਆ ਅਤੇ ਲੰਬਾਈ ਆਪਾਂ ਅਠਾਈ ਇੰਚ ਤਾਰੀ ਆ, ਉਹਦੇ ਇੰਨੀ ਇੰਚ ਇੰਨੇ 'ਚ ਵਲ ਪੈਣੇ ਆ, ਠੀਕ ਹੈ ਜੀ। ਆ ਲਓ ਜੀ, ਹੁਣ ਇੱਥੇ ਦੋ ਇੰਚ ਦਾ ਮਾਰਜਨ ਰੱਖ ਕੇ ਆਪਾਂ ਇਹਦੀ ਇੱਥੇ ਇੱਦਾਂ ਸਿਲਾਈ ਲਾ ਆ ਕਟਾਈ ਕਟਾਈ ਕਰਨੀ ਆ ਇਸ ਤਰ੍ਹਾਂ। ਮੈਂ ਤੁਹਾਨੂੰ ਸਕੇਲ ਨਾਲ ਡਾਰਕ ਕਰਕੇ ਵੀ ਦੱਸਦੀ ਹਾਂ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕਰ ਲਿਓ, ਠੀਕ ਹੈ। ਦੋ ਇੰਚ ਰੱਖ ਲਿਓ, ਕਈ ਵਾਰ ਖੁੱਲ੍ਹਾ ਭੀੜਾ ਕਰਨਾ ਹੈ ਨਾ, ਦੋ ਇੰਚ ਦਾ ਰੱਖ ਲਿਓ। ਵੈਸੇ ਫਰਾਕ ਦੇ ਵਿੱਚ ਨਹੀਂ ਵੀ ਰੱਖਿਆ ਜਾਂਦਾ, ਪਰ ਅਸੀਂ ਰੱਖਦੇ ਹੁੰਦੇ ਹਾਂ, ਬੱਚਾ ਗਾ ਕਿਉਂਕਿ ਕਈ ਵਾਰ ਖੁੱਲ੍ਹਾ ਕਰਨਾ ਜਾਂ ਭੀੜਾ ਕਰਨਾ ਹੈ ਨਾ ਹੋ ਜਾਂਦਾ। ਆ ਲਓ ਜੀ, ਇਹਦੀ ਹੁਣ ਬਸ ਇੱਦਾਂ ਹੀ ਕਟਾਈ ਕਰ ਦੇਣੀ ਆ, ਆਪਾਂ ਕਟਿੰਗ ਕਰਦੇ ਹਾਂ, ਠੀਕ ਹੈ ਜੀ। ਇੱਥੋਂ ਲੈ ਕੇ ਇਸ ਤਰ੍ਹਾਂ ਬਸ ਜੀ ਉੱਦਾਂ ਹੀ ਜੈਂਪਰ ਵਾਂਗੂ ਕਟਾਈ ਹੁੰਦੀ ਆ, ਸਟਿਚਿੰਗ ਵੀ ਇੱਦਾਂ ਹੀ ਹੁੰਦੀ ਆ। ਤੇ ਜੇ ਤੁਸੀਂ ਕਹੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਾਂ ਤੁਹਾਨੂੰ ਸਟਿਚਿੰਗ ਦੀ ਵੀਡੀਓ ਵੀ ਦੇਵਾਂਗੇ, ਠੀਕ ਹੈ ਜੀ। ਆ ਲਓ ਜੀ, ਇੱਕ ਅਨਗੋਰ ਮਾਰਿਓ ਜੀ, ਆਪਣਾ ਡੋਗੀ, ਆਵਾਜ਼ ਆ ਰਹੀ ਹੋਣੀ ਹੈ ਤੁਹਾਨੂੰ। ਆ ਲਓ ਜੀ, ਬਸ ਆਹ ਕੰਧੇ ਦੀ ਟੇਢੀ ਜਿਹੜੀ ਕਾਟ ਪੈਂਦੀ ਅੱਧੇ ਕੁ ਇੰਚ ਦੀ ਪੈਂਦੀ ਇਹਦੇ 'ਚ, ਠੀਕ ਹੈ ਜੀ। ਆਹ ਹੁਣ ਆਪਾਂ ਫਰੰਟ ਦਾ ਚੱਕਣਾ ਪੱਲਾ ਉੱਦਾਂ ਹੀ ਜੈਂਪਰ ਵਾਂਗੂ, ਜਿਵੇਂ ਦੱਸਿਆ ਸੀ ਤੁਹਾਨੂੰ ਮੈਂ, ਠੀਕ ਹੈ ਜੀ। ਗਲੇ ਵੀ ਇਹਦੇ ਕੱਟਣੇ ਆਉਣੇ ਆਪਾਂ, ਬਸ ਇਹਨਾਂ 'ਚ ਤਾਂ ਤਿਰਸਮੀ ਉਹ ਕੱਟ ਕੇ ਕੱਪੜਾ ਹੈ ਨਾ ਉਹੀ ਲੱਗਣਾ ਗਾ। ਕਿ ਡਿਜ਼ਾਇਨਿੰਗ ਤੁਹਾਡੇ ਵੱਸ ਆ, ਜਿੰਨੀ ਮਰਜ਼ੀ ਕਰ ਲਓ ਫਰਾਕਾਂ ਦੀ ਡਿਜ਼ਾਇਨਿੰਗ, ਗਲੇ ਦੀ ਕਰ ਲਓ, ਵਲਾਂ 'ਤੇ ਕਰ ਲਓ, ਕਮਰ ਦੀ ਕਰ ਲਓ, ਹਿੱਪ ਦੀ ਕਰ ਲਓ, ਘੇਰੇ ਦੀ ਕਰ ਲਓ, ਹੈ ਨਾ। ਫਰਾਕ ਦੀ ਡਿਜ਼ਾਇਨਿੰਗ ਬਹੁਤ ਜ਼ਿਆਦਾ ਹੁੰਦੀ ਆ, ਸੋਹਣੀ ਵੀ ਲੱਗਦੀ ਆ, ਠੀਕ ਹੈ ਜੀ। ਫਰਾਕ ਜੱਚਦੀ ਹੀ ਡਿਜ਼ਾਇਨਿੰਗ ਦੇ ਨਾਲ ਹੁੰਦੀ ਆ। ਆ ਲਓ ਜੀ, ਹੁਣ ਇਹਦੇ ਦੋਨੇ ਪੱਲਿਆਂ ਦੀ ਉਹ ਹੋ ਗਈ। ਹੁਣ ਆਪਾਂ ਬੈਕ ਦਾ ਪਹਿਲਾਂ ਗਲਾ ਕੱਟ ਲਾਂਗੇ, ਫਿਰ ਆਪਾਂ ਫਰੰਟ ਦਾ ਕੱਟ ਲਾਂਗੇ। ਫਰੰਟ ਦਾ ਇੱਕ ਇੰਚ ਵੱਡਾ ਰੱਖਾਂਗੇ, ਬੈਕ ਦਾ ਘੱਟ ਰੱਖਾਂਗੇ। ਇਹਨਾਂ ਦੇ ਸਿਰਫ ਗੋਲ ਗਲੇ ਕੱਟਣੇ ਆ। ਕਈ ਵਾਰ ਹੁੰਦਾ ਵੀ ਇੱਥੇ ਜੱਪ ਜੈਪ ਜਾਂ ਬਟਨ ਬੈਕ ਸਾਈਡ 'ਤੇ, ਠੀਕ ਹੈ ਜੀ। ਆਹ ਚੀਜ਼ 'ਤੇ ਬਟਨ ਵੀ ਕਹਿ ਦਿੰਦੇ ਆ ਕਸਟਮਰ, ਕਈ ਵਾਰ ਕਹਿੰਦਾ ਕਸਟਮਰ ਜੈਪ ਲਗਾ ਦਿਓ ਸਾਡੇ, ਉਹ ਚੀਜ਼ ਵੀ ਹੁੰਦੀ ਆ, ਹੈ ਨਾ। ਹੁਣ ਆਪਾਂ ਇਹਨਾਂ ਦੇ ਬਸ ਗਲੇ ਦੀ ਕਟਾਈ ਕਰਦੇ ਹਾਂ ਪਹਿਲਾਂ। ਹਾਂਜੀ, ਆਹ ਲਓ ਬੈਕ ਦੇ ਗਲੇ ਦੀ ਹੈ ਜਿਹੜੀ ਚੌੜਾਈ ਆਪਾਂ ਦੋ ਇੰਚ ਤੁਹਾਨੂੰ ਦੱਸਿਆ ਸੀ, ਹੈ ਨਾ, ਉੱਦਾਂ ਹੀ ਤਾਰ ਲੈਣੀ ਆ। ਅਤੇ ਬਸ ਫਰਾਕ ਦੇ ਗਲੇ ਵੈਸੇ ਤੁਹਾਨੂੰ ਪਤਾ ਹੀ ਆ ਨਿੱਕਾ ਹੀ ਹੁੰਦਾ ਗਾ, ਤਿੰਨ ਕੁ ਇੰਚ ਦਾ ਕੱਟ ਲੈਣੇ ਬੈਕ ਦਾ, ਢਾਈ ਇੰਚ ਦੀ ਕਟਾਈ, ਤਿੰਨ ਇੰਚ ਤਿਆਰ ਰਹਿ ਜੂਗਾ, ਫਿਰ ਵੀ ਸਿਲਾਈ ਲਾ ਕੇ ਤਿੰਨ ਇੰਚ ਤਿਆਰ ਰਹਿ ਜਾਣਾ ਇਸ ਗਲੇ ਨੇ। ਆਹ ਲਓ ਜੀ, ਉੱਦਾਂ ਹੀ ਕਟਾਈ ਆ ਬਸ, ਠੀਕ ਹੈ। ਇਹ ਗਲੇ ਦੀ ਹੋ ਜੂਗੀ। ਫਰੰਟ ਦੀ ਆਪਾਂ ਚੌਰਸ ਬਣਾ ਦਿੰਦੇ ਆ ਇਹਨਾਂ ਦਾ, ਠੀਕ ਹੈ ਜੀ। ਕਟਾਈ ਦੇ ਨਿਸ਼ਾਨ ਲੱਗ ਗਿਆ ਫਰੰਟ ਦਾ। ਆ ਲਓ ਜੀ, ਫਰੰਟ ਦਾ ਉਹੀ ਦੋ ਇੰਚ ਚੌੜਾਈ, ਤਿੰਨ ਇੰਚ ਆ, ਸਾਢੇ ਚਾਰ ਪੌਣੇ ਪੰਜ ਦੀ ਕਟਾਈ ਕਰਾਂਗੇ। ਸਾਢੇ ਕੁ ਚਾਰ ਬਹੁਤ ਆ ਜੀ, ਪੰਜ ਦੀ ਕਟਾਈ ਆਟੋਮੈਟਿਕਲੀ ਹੋ ਜਾਣਾ ਤਿਆਰ ਉਹ ਸਿਲਾਈ ਲਾ ਕੇ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਇਹਦੇ ਚੌਰਸ ਕੱਟਣਾ ਗਲਾ ਇੱਦਾਂ। ਆ ਲਓ ਜੀ, ਇਸ ਤਰ੍ਹਾਂ ਤੋਂ ਇੰਨਾ, ਠੀਕ ਹੈ ਜੀ। ਬਸ ਇਹਦੀ ਚੌਰਸ ਕਾਂਤਰ ਕੱਟ ਕੇ ਉਸ ਤਰ੍ਹਾਂ ਹੀ ਲੱਗ ਜਾਣੀ ਆ, ਫਿਨਿਸ਼ਿੰਗ ਦੇ ਨਾਲ ਲਾ ਦਿਓ ਤੁਸੀਂ ਅਤੇ ਫੋਲਡਿੰਗ ਹੋ ਜੂਗੀ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹਨਾਂ ਦੀ ਹੁਣ ਗਲੇ ਦੀ ਗਲਾਈ ਕਿਹਾ ਸੀਗਾ, ਆਪਾਂ ਗਲਾਈ 'ਚ ਕਰ ਕਰ ਦੇਣੇ ਆ।
ਆਹ ਲਓ ਜੀ, ਇਹ ਬੈਕ ਦਾ ਹੋ ਗਿਆ। ਸੱਚ ਬੈਕ ਦੇ ਪਲੇਟ ਦੇ ਨਿਸ਼ਾਨ ਲਾਉਣੇ ਆਪਾਂ, ਠੀਕ ਹੈ ਜੀ। ਨਾਪ ਲੈਣੇ, ਤਿੰਨ ਕੁ ਇੰਚ ਦੀ ਲੰਬਾਈ ਆ, ਠੀਕ ਹੈ ਜੀ। ਆ ਲਓ ਜੀ, ਉੱਪਰੋਂ ਬਸ ਲਾਈ ਆਪਾਂ ਗਿਆਰਾਂ ਇੰਚ ਤੇ ਲਾਇਆ ਪਲੇਟ ਦਸ ਤੇ। ਆ ਲਓ ਜੀ, ਦਸ ਤੇ ਆ। ਇਹਦਾ ਕਿਹੜਾ ਕੋਈ ਬੈਕ ਪੱਲੇ ਦਾ ਜਾਂ ਫਰੰਟ ਪੱਲੇ ਦਾ ਗੈਪ ਹੈ ਨਹੀਂ ਨਾ, ਇੰਚ ਇੰਚ ਦਾ ਜਿਹੜਾ ਆਪਾਂ ਉੱਪਰ ਪਾਉਂਦੇ, ਬੱਚੇ ਦੇ ਕੋਈ ਜ਼ਰੂਰਤ ਨਹੀਂ ਹੁੰਦੀ ਲਈ ਪਾਏ ਨਹੀਂ ਆਪਾਂ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨਾਂ ਦੇ ਆ ਬੈਕ ਦਾ ਤੇ ਫਰੰਟ ਦੇ ਪੱਲੇ ਹੋ ਗਏ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਆਹ ਜਿਹੜਾ ਇਹਨਾਂ ਦੇ ਨੀਚੇ ਆਪਾਂ ਵਾਲ ਕੱਟੇ ਆ ਨਾ, ਉਹ ਦੱਸਦੀ ਆ, ਠੀਕ ਹੈ ਜੀ, ਉਹ ਕਿੱਦਾਂ ਸਟਿਚ ਕੀਤੇ ਜਾਣੇ ਆ। ਆ ਲਓ ਜੀ, ਆ ਦੇਖੋ, ਇਸ ਤਰ੍ਹਾਂ ਤੁਸੀਂ ਕੱਪੜੇ ਦੇ ਬਾਜੂ ਵਗੈਰਾ ਤਿਆਰ ਕਰ ਲਓਗੇ ਜਦੋਂ, ਉਸ ਤੋਂ ਬਾਅਦ ਇਹ ਵਿਛਾਉਂਗੇ, ਠੀਕ ਹੈ। ਇਹਦੇ ਵਿੱਚ ਕੀ ਕਰਨਾ ਹੁੰਦਾ, ਆਹ ਕੱਪੜਾ ਸੈਂਟਰ ਦਾ ਜੀ, ਆ ਲਓ, ਦੋਨੇ ਪੱਲੇ ਆ ਜੀ, ਇੱਕ ਤੇ ਦੋ, ਠੀਕ ਹੈ ਜੀ। ਦੋਨੇ ਪੱਲੇ ਇੱਕ ਰੱਖ ਦੋ ਸਾਈਡ ਤੇ, ਆਪਾਂ ਇੱਕ ਨਾਲ ਤੁਹਾਨੂੰ ਕਿਹੜਾ ਸਮਝਾ ਦਿੰਦੇ ਆ ਬਸ ਇਸ ਚੀਜ਼ ਤੇ। ਹਾਂਜੀ, ਆਹ ਆਪਾਂ ਜਿਹੜੇ ਪੱਲੇ ਕੱਟੇ ਆ ਨਾ ਅਠਾਈ ਅਠਾਈ ਇੰਚ ਦੇ, ਉਹਨਾਂ ਦੇ ਸੈਂਟਰ ਤੇ ਕੱਟ ਲਾ ਲੈਣਾ ਇਸ ਤਰ੍ਹਾਂ ਜੀ, ਜਿਹਦੇ ਪਾਸੇ ਬੰਦ ਆ ਬਿਲਕੁਲ, ਇੱਧਰੋਂ ਓਪਨ ਆ, ਦੇਖੋ ਜੀ, ਠੀਕ ਹੈ ਜੀ। ਜਿਹੜਾ ਸੈਂਟਰ ਆ, ਸੈਂਟਰ ਨਾਲ ਸੈਂਟਰ ਮਿਲਾ ਲਿਓ। ਮੈਂ ਤੁਹਾਨੂੰ ਸਿੱਧਾ ਪਾਸਾ ਤਾਂ ਦਿਖਾ ਰਹੀ ਆ ਵੀ ਕਲੀਅਰ ਵੀਡੀਓ ਦਿਸੂਗੀ, ਠੀਕ ਹੈ ਜੀ। ਆ ਲਓ, ਸੈਂਟਰ ਆ, ਇੱਦਾਂ ਇਹਦੇ ਉੱਪਰ ਰੱਖ ਲੈਣਾ, ਠੀਕ ਹੈ ਜੀ। ਹੁਣ ਇਹਦੇ ਉੱਤੇ ਇੱਦਾਂ ਰੱਖ ਕੇ ਇੱਦਾਂ ਵਲ ਪਾਉਂਗੇ ਤੁਸੀਂ। ਪਹਿਲਾਂ ਮਾਰਜਨ ਜਿਹੜੀ ਸਪੇਸ ਆ ਵਿੱਚ ਉਹ ਨਾਪ ਲੈਣੀ ਆ, ਉਹ ਨਾਪ ਕੇ ਕੱਟ ਲੱਗ ਗਿਆ ਜੀ, ਸੈਂਟਰ ਦੇ ਕੱਟ ਨਾਲ ਸੈਂਟਰ ਦਾ ਕੱਟ ਮਿਲਾ ਲੈਣਾ। ਉਸ ਤੋਂ ਬਾਅਦ ਜੋ ਆਪਣੇ ਕੋਲ ਕੱਪੜਾ ਦੇਖੋ, ਦੋਨੀ ਸਾਈਡ ਇੰਨਾ ਇੰਨਾ ਕੱਪੜਾ ਰਹੂਗਾ ਆਪਣੇ ਕੋਲ ਤਾਂ ਆਹ ਚੀਜ਼ ਹੀ ਆ, ਠੀਕ ਹੈ। ਉਹਦੇ ਵਿੱਚ ਆਪਾਂ ਕੱਪੜੇ ਦੇ ਆਹ ਵਲ ਪਾਉਣੇ ਆ ਇਸ ਤਰ੍ਹਾਂ, ਸੈਂਟਰ ਤੇ ਆ ਤਿੰਨ ਤਿੰਨ ਇੰਚ ਛੱਡ ਦੇਣੀ ਆ ਸਪੇਸ, ਆਹ ਚੀਜ਼ 'ਚ ਵਲ ਪੈਣੇ ਆ ਜੀ ਇੱਥੇ। ਪਲੇਟਾਂ ਤੋਂ ਬਾਅਦ ਪਲੇਟਾਂ ਤੋਂ ਬਾਅਦ ਚੌਦਾਂ ਇੰਚ ਕਮਰ ਤਿਆਰ ਕਰ ਰੱਖ ਕੇ ਇਸ ਚੀਜ਼ ਨਾਲ ਫਿਨਿਸ਼ ਕੀਤੀ ਜਾਊਗੀ, ਫਰੋਕ ਬਣ ਜੂਗੀ, ਠੀਕ ਹੈ ਜੀ। ਮਿਲਦੇ ਆ ਤੁਹਾਨੂੰ, ਮੈਂ ਇੱਧਰਲੀ ਸਾਈਡ ਵੀ ਵਲ ਪਾ ਕੇ ਦਿਖਾਉਂਦੀ ਆ ਜੀ। ਵਲ ਪਾ ਕੇ ਨਾ ਜਦੋਂ ਆਪਾਂ ਸਟਿਚ ਕੀਤੀ ਫਰੋਕ ਤਾਂ ਇਸ ਤਰ੍ਹਾਂ ਬਣ ਜੂਗੀ, ਠੀਕ ਹੈ ਜੀ। ਇਹਨਾਂ ਦਾ ਘੇਰਾ ਜੋ ਜਦੋਂ ਆ ਪਾਸੇ ਵਾਲੀਆਂ ਸਲਾਈਆਂ ਲੱਗ ਗਈਆਂ, ਰੌਂਡ 'ਚ ਜਾ ਵੜਨਾ, ਬਹੁਤ ਜ਼ਿਆਦਾ ਫਿਨਿਸ਼ਿੰਗ ਸੋਹਣੀ ਲੱਗਦੀ ਹੈ ਫਰਾਕ ਬਹੁਤ ਜ਼ਿਆਦਾ ਜੀ। ਤੁਸੀਂ ਦੇਖਿਓ, ਔਰ ਜੇ ਤੁਸੀਂ ਕਿਹਾ ਹੋਗੇ ਤਾਂ ਆਪਾਂ ਵੀਡੀਓ ਤੁਹਾਨੂੰ ਸਟਿਚਿੰਗ ਦੀ ਵੀਡੀਓ ਵੀ ਦੇ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਤੇ ਕੋਈ ਡਿਜ਼ਾਈਨਿੰਗ ਆਪਾਂ ਕਰਾਂਗੇ, ਠੀਕ ਹੈ ਜੀ, ਫਰੋਕ ਦੇ ਉੱਪਰ। ਹੁਣ ਆਪਾਂ ਇਹਨਾਂ ਦੀ ਬਾਜੂ ਕੱਟਣੀ ਆ, ਠੀਕ ਹੈ ਜੀ। ਆ ਇਹਨਾਂ ਦੇ ਦੋਨੇ ਪੱਲੇ ਹੋ ਗਏ, ਬਾਡੀ ਦੇ ਹੋ ਗਏ ਦੋਨੇ, ਆ ਦੋਨੇ ਫਰੰਟ ਦਾ, ਆ ਫਰੰਟ ਦਾ ਹੋ ਗਿਆ, ਬੈਕ ਦਾ ਹੋ ਗਿਆ ਜੀ, ਠੀਕ ਹੈ। ਫਿਰ ਆਪਾਂ ਸਟਿਚਿੰਗ ਵੇਲੇ ਇਹਨਾਂ 'ਚ ਵਲ ਪੈ ਜਾਣਗੇ, ਉਦੋਂ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਬਾਜੂ ਆਹ ਪਹਿਲਾਂ ਕਰ ਦਈਏ ਸੈੱਟ ਤੇ ਫਿਰ ਆਪਾਂ ਬਾਜੂ ਦੀ ਕਟਾਈ ਦੱਸਦੇ ਹਾਂ ਦੀ ਫਰੋਕ ਦੀ।